ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਨਕੇ ਪਿੰਡ ਜਿਹੜਾ ਮੈਂ ਪਹੁੰਚਿਆ ਮੋਹਾਲੀ ਖੁਰਦ, ਤੇ ਮੈਂ ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਸਾਥੀ ਪਹੁੰਚੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਗੱਜ ਕੇ ਬੁਲਾਓ ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤੀਆਂ ਗੱਲਾਂ 'ਚ ਪੈਣ ਦੇ ਨਾਲੋਂ, ਕਿਉਂਕਿ ਅੱਜ ਮੈਂ ਕਹਿ ਲਓ ਮੈਨੂੰ ਦੱਸਿਆ ਵੀ ਇਹ ਨਾਨਕਾ ਪਿੰਡ ਹੈ ਕਰਤਾਰ ਸਿੰਘ ਸਰਾਭਾ ਜੀ ਦਾ, ਤਾਂ ਮੈਨੂੰ ਲੱਗਿਆ ਵੀ ਚਲੋ ਇੱਥੇ ਗੱਲ ਕਰਨੀ ਬੜੀ ਜ਼ਰੂਰੀ ਹੈ। ਤੁਸੀਂ ਲੋਕ ਜਿਹੜੇ ਨੌਜਵਾਨਾਂ ਨੇ ਦੇਸ਼ ਲਈ ਜਾਨਾਂ ਕੁਰਬਾਨ ਕੀਤੀਆਂ, ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ, ਫਾਂਸੀਆਂ ਤੇ ਚੜ੍ਹੇ, ਤੁਹਾਡੇ ਪਿੰਡ ਨਾਲੋਂ ਜ਼ਿਆਦਾ ਉਹਨਾਂ ਦੀ ਮਹੱਤਤਾ ਨੂੰ ਮੈਨੂੰ ਨਹੀਂ ਲੱਗਦਾ ਹੋਰ ਕੋਈ ਸਮਝਦਾ ਹੋਣਾ। ਇਹ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਸਾਡੇ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ Simranjit Singh Mann, ਅਸੀਂ ਉਹਨਾਂ ਦਾ ਬਜ਼ੁਰਗ ਨੇ ਸਤਿਕਾਰ ਆ ਜਿਹੜਾ ਇਹ ਕਰਦੇ ਆ, ਪਰ ਉਹਨਾਂ ਨੇ ਪਿਛਲੇ 1.5 ਸਾਲ 'ਚ ਲੋਕ ਸਭਾ ਦੇ ਅੰਦਰ ਇੱਕ ਵੀ ਸਵਾਲ ਨਹੀਂ ਉਠਾਇਆ, ਪਰ ਲੋਕ ਸਭਾ ਦੇ ਬਾਹਰ ਉਹਨਾਂ ਦੇ ਬਿਆਨ ਜਿਹੜੇ ਆ ਜ਼ਰੂਰ ਆਏ ਆ। ਤੇ ਉਹਨਾਂ ਦੇ ਵਿੱਚੋਂ ਇੱਕ ਬਿਆਨ ਆਇਆ ਕਿ ਜੀ ਭਗਤ ਸਿੰਘ ਜਿਹੜਾ ਉਹ ਗੱਦਾਰ ਸੀ, ਉਹ ਅੱਤਵਾਦੀ ਸੀ। ਭਗਤ ਸਿੰਘ ਉਹ ਸੀ ਜਿਹੜਾ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਹੀਰੋ ਮੰਨਦਾ ਸੀ, ਆਪਣਾ ਆਈਡਲ ਮੰਨਦਾ ਸੀ। ਭਗਤ ਸਿੰਘ ਉਹ ਸੀ ਜਿਹੜਾ 23 ਸਾਲ ਦਾ ਨੌਜਵਾਨ ਜਿਹਨੂੰ ਪਤਾ ਸੀ ਮੈਂ ਆਜ਼ਾਦੀ ਨਹੀਂ ਵੇਖਣੀ, ਸਿਰਫ ਵੀ ਮੇਰੇ ਆਜ਼ਾਦ ਭਾਰਤ ਦੇ ਲੋਕ ਨੇ ਜਿਹੜੇ ਆਜ਼ਾਦੀ ਦੇ ਵਿੱਚ ਸਾਹ ਲੈਣਗੇ, ਵੋਟ ਪਾਉਣ ਦਾ ਹੱਕ ਮਿਲੂਗਾ, ਸਿਰਫ ਇਸ ਕਰਕੇ ਆਪਣੀ ਜਾਨ ਕੁਰਬਾਨ ਕੀਤੀ। ਕਿਉਂਕਿ ਭਗਤ ਸਿੰਘ ਫਾਂਸੀ ਤੇ ਚੜ੍ਹਨ ਤੋਂ ਬਚ ਸਕਦਾ ਸੀ। ਅੱਜ ਕਿਹਦਾ ਜੀ ਕਰਦਾ ਤੁਹਾਡੇ ਪਿੰਡ 'ਚ ਜਾਂ ਕਿਸੇ ਵੀ ਅੱਜ ਕੋਈ ਏਦਾਂ ਦਾ ਬੰਦਾ ਹੋ ਸਕਦਾ ਕੋਈ ਮਿਲ ਜੇ, ਪਰ ਕਿੰਨੀ ਮੁਸ਼ਕਿਲ ਨਾਲ ਲੱਭਣਾ ਹੋਊਗਾ ਵੀ ਜਿਹਨੂੰ ਇਹ ਕਹੀਏ ਵੀ ਭਾਈ ਤੈਨੂੰ ਫਾਂਸੀ ਚਾੜ ਦਾਂਗੇ ਪਰ ਤੇਰੇ ਪਿੰਡ ਨੂੰ ਬਹੁਤ ਵਧੀਆ ਬਣਾ ਦਾਂਗੇ, ਕੋਈ ਮੰਨ ਜੂ, ਕੋਈ ਮਿਲ ਜੂਗਾ? ਉਹ ਕਰਤਾਰ ਸਿੰਘ ਸਰਾਭੇ ਵਰਗੇ, ਭਗਤ ਸਿੰਘ ਵਰਗੇ ਸੀ। ਉਹ ਵੀ ਕਿਸੇ ਮਾਂ ਦਾ ਪੁੱਤ ਸੀ ਭਗਤ ਸਿੰਘ। ਉਹਦੀ ਮਾਂ ਨੇ ਕਿ ਤੁਹਾਨੂੰ ਲੱਗਦਾ ਵੀ ਉਹਨੂੰ ਰੋਕਿਆ ਨਹੀਂ ਹੋਣਾ?
ਘਰੇ ਰਿਸ਼ਤੇ ਸੀ, ਪਿਆਰ ਸੀ। ਤੇ ਭਗਤ ਸਿੰਘ ਲਿਖਦਾ ਵੀ ਹੈ ਆਪਦੀ ਲਾਸਟ ਚਿੱਠੀ ਦੇ ਵਿੱਚ, ਉਹ ਕਹਿੰਦਾ ਮੇਰਾ ਵੀ ਜੀ ਕਰਦਾ ਜ਼ਿੰਦਗੀ ਜਿਉਣ ਨੂੰ, ਜ਼ਿੰਦਗੀ ਹਰ ਇੱਕ ਨੂੰ ਚੰਗੀ ਲੱਗਦੀ ਹੈ। ਉਹ ਕਹਿੰਦਾ ਪਰ ਭਗਤ ਸਿੰਘ ਅੱਜ ਆਜ਼ਾਦੀ ਦਾ ਪ੍ਰਤੀਕ ਬਣ ਚੁੱਕਿਆ ਦੇਸ਼ ਦੇ ਨੌਜਵਾਨਾਂ ਲਈ। ਜੇ ਉਹ ਕਹਿੰਦਾ ਮੈਂ ਮੌਤ ਤੋਂ ਡਰ ਗਿਆ, ਜੇ ਅੱਜ ਮੈਂ ਫਾਂਸੀ ਤੇ ਨਾ ਚੜਿਆ ਤਾਂ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਪੇਸ਼ੀਆਂ ਹੋਣ ਜਿਹੜੀਆਂ ਲੋਕਾਂ ਦੇ ਸਾਹਮਣੇ ਆ ਜਾਣ। ਪਰ ਜੇ ਕਹਿੰਦਾ ਮੈਂ ਹੱਸਦਾ ਹੱਸਦਾ ਫਾਂਸੀ ਦੇ ਫੰਦੇ ਤੇ ਚੜ੍ਹ ਜਾਂਦਾ ਤਾਂ ਦੇਸ਼ ਦੀਆਂ ਮਾਵਾਂ ਮੇਰੇ ਤੇ ਮਾਣ ਮਹਿਸੂਸ ਕਰਨਗੀਆਂ ਤੇ ਹਰੇਕ ਮਾਂ ਕਹੂਗੀ ਮੇਰੇ ਕੁੱਖੋਂ ਭਗਤ ਸਿੰਘ ਜੰਮੇ। ਤੇ ਉਹੀ ਹੋਇਆ ਵੀ ਭਗਤ ਸਿੰਘ ਫਾਂਸੀ ਤੇ ਚੜ੍ਹਿਆ, ਇੱਕ ਲਹਿਰ ਚੱਲੀ, ਉਹਨਾਂ ਨੌਜਵਾਨਾਂ ਨੇ ਦੇਸ਼ ਨੂੰ ਜਿਹੜਾ ਆਜ਼ਾਦ ਕਰਵਾਇਆ। ਤੇ ਉਹ ਭਗਤ ਸਿੰਘ ਨੂੰ ਤਾਂ ਮਾਨ ਸਾਹਿਬ ਕਹਿੰਦੇ ਆ ਗੱਦਾਰ। ਅੱਜ ਕਿੰਨੇ ਪਿੰਡਾਂ ਦੇ ਯੂਥ ਕਲੱਬ ਨੇ, ਮੈਂ ਕਿਸੇ ਟੂਰਨਾਮੈਂਟ ਤੇ ਜਾਂਦਾ, ਜਦੋਂ ਮੈਂ MLA ਨਹੀਂ ਵੀ ਸੀ ਉਦੋਂ ਵੀ ਭਗਤ ਸਿੰਘ ਦੀ ਫੋਟੋ ਦਿੰਦੇ ਸੀ ਮੁੰਡੇ, ਕਿਉਂਕਿ ਸਾਡੇ ਪਿੰਡਾਂ ਦੇ ਨੌਜਵਾਨ ਆਈਡਲ ਮੰਨਦੇ ਆ। ਅਸੀਂ ਵੀ ਕਿਤੇ ਨਾ ਡਿਊਟੀ ਲੱਗ ਜਾਂਦੀ ਹੈ ਪਾਰਟੀ ਵੱਲੋਂ, ਗੁਜਰਾਤ ਜਾਈਏ, ਦਿੱਲੀ ਜਾਈਏ, ਸਾਨੂੰ ਵੀ ਉੱਥੇ ਕਹਿ ਕੇ ਬੁਲਾਉਂਦੇ ਆ ਕਿ ਭਗਤ ਸਿੰਘ ਕੀ ਧਰਤੀ ਸੇ ਆਏ ਹੈ। ਸਾਡੀ ਛਾਤੀ ਚੌੜੀ ਹੋ ਜਾਂਦੀ, ਦੇਖੋ ਐ ਕਹਿੰਦਾ ਆ। ਸਾਹਮਣੇ ਵੀ ਦੇਖੋ ਭਗਤ ਸਿੰਘ ਦੀ ਫੋਟੋ ਜਿਹੜੀ ਹੈ ਕੰਧ ਤੇ ਲੱਗੀ ਹੈ। ਸਾਡੇ ਚੋਂ ਕੌਣ ਹੀਰੋ ਮੰਨਦਾ? ਉਹਨੂੰ ਤਾਂ ਕਹਿੰਦੇ ਆ ਕਿ ਜੀ ਭਗਤ ਸਿੰਘ ਗੱਦਾਰ ਸੀ। ਤੇ ਦੂਜੇ ਪਾਸੇ ਆਪਦੇ ਨਾਨਾ ਸ਼੍ਰੀ ਜੋ ਮਾਨ ਸਾਹਿਬ ਦੇ, ਉਹਨਾਂ ਬਾਰੇ ਪੱਤਰਕਾਰਾਂ ਨੇ ਪੁੱਛ ਲਿਆ ਕਿ ਜੀ ਤੁਹਾਡੇ ਨਾਨਾ ਜੀ ਨੇ ਜਲਿਆਂਵਾਲੇ ਬਾਗ 'ਚ ਜਿਹਨੇ ਕਤਲੇਆਮ ਕੀਤਾ ਜਨਰਲ ਡਾਇਰ, ਉਹਦੇ ਸਰੋਪਾ ਪਾਇਆ, ਤੁਸੀਂ ਉਹਦੇ ਬਾਰੇ ਕੀ ਕਹੋਗੇ? ਮਾਨ ਸਾਹਿਬ ਨੇ ਮਾਫੀ ਨਹੀਂ ਮੰਗੀ। Simranjit Singh Mann ਕਹਿੰਦੇ ਜੀ ਮੇਰੇ ਨਾਨੇ ਨੇ ਤਾਂ ਸਰੋਪਾ ਪਾ ਕੇ ਉਹਨੂੰ ਠੰਡਾ ਕੀਤਾ ਸੀ, ਨਹੀਂ ਹੋਰ ਵੀ ਨੁਕਸਾਨ ਕਰ ਸਕਦਾ ਸੀ। ਤੁਸੀਂ ਦੇਖੋ ਯਾਰ ਉਦੋਂ ਕਿੱਦਾਂ ਦਾ ਮੰਜ਼ਰ ਹੋਣਾ, ਕਿੱਦਾਂ ਦਾ ਮਾਹੌਲ ਹੋਣਾ। ਛੋਟੇ ਛੋਟੇ ਬੱਚਿਆਂ ਨੂੰ ਕਤਲ ਕਰਤਾ, ਗੋਲੀਆਂ ਚਲਾਈਆਂ ਗਈਆਂ, ਸਿੱਖਾਂ ਦਾ ਕਤਲ ਕੀਤਾ ਗਿਆ, ਜਲਿਆਂਵਾਲੇ ਬਾਗ 'ਚ ਹਜ਼ਾਰਾਂ ਸਿੱਖ ਮਾਰਤੇ। ਤੇ ਉਸ ਸਮੇਂ ਜਨਰਲ ਡਾਇਰ ਬਾਰੇ ਪੰਜਾਬ ਦੇ, ਦੇਸ਼ ਦੇ ਲੋਕਾਂ ਦੀ ਕੀ ਭਾਵਨਾ ਹੋਊ, ਤੇ ਜਿਹੜੇ ਸਿੱਖ ਨੇ ਉਦੋਂ ਦੇ ਸਰੋਪਾ ਪਾਇਆ ਹੋਊ ਉਹਦੇ ਬਾਰੇ ਤੁਸੀਂ ਦੇਖੋ ਵੀ ਉਦੋਂ ਸਮੇਂ ਦੇ, ਉਸ ਸਮੇਂ ਦੇ ਲੋਕ, ਉਸ ਸਮੇਂ ਦੇ ਸਿੱਖ ਕੀ ਸੋਚਦੇ ਹੋਣਗੇ। ਉਹਦੇ ਬਾਰੇ ਤਾਂ ਮਾਨ ਸਾਹਿਬ ਕਹਿੰਦੇ ਕਿ ਮੇਰੇ ਨਾਨੇ ਠੰਡਾ ਕੀਤਾ। ਇੱਕ ਊਧਮ ਸਿੰਘ ਸੀ ਜਿਹੜੇ ਕ੍ਰਾਂਤੀਕਾਰੀ, ਜਿਹਨੇ ਇੰਨੇ ਸਾਲਾਂ ਬਾਅਦ ਵੀ ਆਪਦੇ ਦਿਲ 'ਚ ਅੱਗ ਰੱਖੀ, ਇੰਨੇ ਸਾਲਾਂ ਬਾਅਦ ਵੀ ਜਨਰਲ ਡਾਇਰ ਤੋਂ ਜਾ ਕੇ ਲੰਡਨ ਦੇ ਵਿੱਚ ਬਦਲਾ ਲਿਆ। ਊਧਮ ਸਿੰਘ ਸਿੱਖ ਸੀ, ਕ੍ਰਾਂਤੀਕਾਰੀ ਸੀ ਜਾਂ ਮਾਨ ਸਾਹਿਬ ਦਾ ਨਾਨਾ ਸੀ? ਰਾਸ਼ਟਰਪਤੀ ਦੀ ਵੋਟ ਤਾਂ ਤੁਸੀਂ ਚੱਕ ਕੇ ਬੀਜੇਪੀ ਨੂੰ ਪਾਉਣੇ ਹੋ।
ਤੇ ਕਿਹੜੇ ਮੂੰਹ ਨਾਲ ਫਿਰ ਸਿੱਖੀ ਦੀਆਂ ਵੋਟਾਂ? ਸੋ ਭਰਾ ਮੇਰਿਓ, ਇਹ ਉਹ ਲੋਕ ਨੇ ਜਿਨ੍ਹਾਂ ਨੇ ਕੇਵਲ ਜਵਾਨ ਪੁੱਤਾਂ ਦੀਆਂ ਮੌਤਾਂ ਤੇ ਸਿਆਸਤ ਕੀਤੀ ਹੈ। ਆ ਨਵੇਂ ਮੁੰਡਿਆਂ ਨੂੰ ਭੜਕਾ ਲੈਂਦੇ ਆ, ਉਦੋਂ ਬਿਨਾਂ ਨਾ ਕੋਈ ਸੋਚ ਹੈ, ਨਾ ਕੋਈ ਆਈਡੀਓਲੋਜੀ ਹੈ। ਹੁਣ ਤੁਸੀਂ ਦੱਸੋ ਵੀ ਆਹ ਗੱਲਾਂ ਦਾ ਕਿਸੇ ਮਾਨ ਦੇ ਸਪੋਰਟਰ ਕੋਲ ਕੋਈ ਜਵਾਬ ਹੈ?
ਸੋ ਇਹ ਕੇਵਲ ਗੱਲਾਂ ਦਾ ਕੜਾਹ ਬਣਾਉਂਦੇ ਆ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣ ਤੇ ਚਾਹੇ ਸਾਡੇ ਮੌਜੂਦਾ ਐਮਪੀ Simranjit Singh Mann ਹੋਣ। ਚਲੋ ਠੀਕ ਆ, ਉਮਰ ਦੇ ਲਿਹਾਜ਼ ਨਾਲ ਉਹਨਾਂ ਦਾ ਸਤਿਕਾਰ ਕਰਦੇ ਆ। 1.5 ਸਾਲ ਹੋ ਗਏ ਐਮਪੀ ਬਣਿਆਂ ਨੂੰ, ਇੱਕ ਵੀ ਮੁੱਦਾ ਪਿਛਲੇ 1.5 ਸਾਲ ਤੋਂ ਪੰਜਾਬ ਦੀ ਵਿਧਾਨ ਸਭਾ ਦਾ ਲੋਕ ਸਭਾ ਦੇ ਅੰਦਰ ਨਹੀਂ ਚੱਕਿਆ ਦੇਸ਼ ਦੀ, ਨਾ ਕਿਸਾਨਾਂ ਦਾ ਨਾ ਮਜ਼ਦੂਰਾਂ ਦਾ। ਇੰਨੇ ਮਸਲੇ ਆ ਤੇ ਬੰਦਾ ਇੱਕ ਵੀ ਮੁੱਦੇ ਤੇ ਜਾ ਕੇ ਉੱਥੇ ਨਾ ਬੋਲੇ। ਉੱਥੇ ਤਾਂ ਨਹੀਂ ਬੋਲੇ, ਬਾਹਰ ਜ਼ਰੂਰ ਬੋਲੇ। ਬਾਹਰ ਬੋਲੇ, ਦੋ ਤਿੰਨ ਬਿਆਨ ਉਹਨਾਂ ਦੇ ਆਏ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ। ਇੱਕ ਤਾਂ ਮਾਨ ਸਾਹਿਬ ਦਾ ਬਿਆਨ ਆਇਆ ਕਿ ਜੀ ਭਗਤ ਸਿੰਘ ਅੱਤਵਾਦੀ ਸੀ। ਮੈਨੂੰ ਨਹੀਂ ਪਤਾ ਵੀ ਭਾਈ ਕਿੰਨੇ ਸਹਿਮਤ ਹੈ, ਪਰ ਮੈਂ ਨਿੱਜੀ ਤੌਰ ਤੇ ਸਿਆਸਤ ਤਾਂ ਮੈਂ ਪਿਛਲੇ 10 ਸਾਲ ਤੋਂ ਆਇਆ। ਮੈਂ ਜਦੋਂ ਸਕੂਲੇ ਵੀ ਪੜ੍ਹਦਾ ਸੀ, ਕਾਲਜ ਵੀ ਪੜ੍ਹਦਾ ਸੀ, ਸਟੂਡੈਂਟ ਲੀਡਰ ਵੀ ਰਿਹਾ, ਉਦੋਂ ਤੋਂ ਅਸੀਂ ਸਾਰੇ, ਮੈਂ ਤਾਂ ਭਾਈ ਭਗਤ ਸਿੰਘ ਨੂੰ ਆਈਡਲ ਮੰਨਦਾ। ਸਾਡੇ ਸਾਰੇ ਪਿੰਡਾਂ 'ਚ ਭਗਤ ਸਿੰਘ ਦੇ ਨਾਂ ਤੇ ਯੂਥ ਕਲੱਬ ਹੈ ਤੇ ਪਿੰਡ ਟੂਰਨਾਮੈਂਟ ਤੇ ਜਾਂਦੇ ਕਿਸੇ 'ਚ, ਆਮ ਤੌਰ ਤੇ ਆਪਣੇ ਮੁੰਡੇ ਭਗਤ ਸਿੰਘ ਦੀ ਫੋਟੋ ਦਿੰਦੇ ਆ, ਕਿਉਂਕਿ ਅਸੀਂ ਸਾਰੇ ਪੰਜਾਬੀ ਮਾਣ ਮਹਿਸੂਸ ਕਰਦੇ ਆ ਵੀ ਯਾਰ ਸਾਡਾ ਆਈਡਲ ਹੈ, ਸਾਡਾ ਹੀਰੋ ਹੈ। ਕਦੇ ਯੂਪੀ 'ਚ, ਕਦੇ ਪ੍ਰਚਾਰ ਕਰਨ ਲਈ ਗੁਜਰਾਤ ਚਲੇ ਜਾਈਏ, ਹਰਿਆਣੇ ਚਲੇ ਜਾਈਏ, ਉੱਥੇ ਵੀ ਲੋਕ ਇਹ ਕਹਿੰਦੇ ਕਿ ਜੀ ਭਗਤ ਸਿੰਘ ਕੀ ਧਰਤੀ ਸੇ ਆਏ ਹੈ। ਜਦੋਂ ਸਾਨੂੰ ਉੱਥੇ ਸਟੇਜ ਤੋਂ ਬੁਲਾਉਂਦਾ ਤੇ ਸਾਡੀ ਛਾਤੀ ਚੌੜੀ ਹੋ ਜਾਂਦੀ ਹੈ ਜਦੋਂ ਕੋਈ ਇਹ ਕਹਿੰਦਾ। ਤੇ ਭਗਤ ਸਿੰਘ ਦਾ ਦੱਸੋ ਵੀ ਭਾਈ, ਇੱਕ 23 ਸਾਲ ਦਾ ਨੌਜਵਾਨ ਜਿਹਨੂੰ ਪਤਾ ਸੀ ਮੈਂ ਆਜ਼ਾਦੀ ਨਹੀਂ ਦੇਖਣੀ, ਇਸ ਕਰਕੇ ਫਾਂਸੀ ਤੇ ਚੜ੍ਹਿਆ ਵੀ ਮੇਰੇ ਦੇਸ਼ ਦੇ ਲੋਕ ਆਜ਼ਾਦੀ ਦਾ ਨਿੱਘ ਮਾਣ ਸਕਣ, ਉਹਨਾਂ ਨੂੰ ਵੋਟ ਪਾਉਣ ਦਾ ਹੱਕ ਮਿਲੇ। ਕਿਉਂਕਿ ਭਗਤ ਸਿੰਘ ਫਾਂਸੀ ਤੋਂ ਬਚ ਸਕਦਾ ਸੀ, ਉਹ ਫਾਂਸੀ ਤੋਂ ਬਚ ਸਕਦਾ ਸੀ। ਉਹਦੇ ਵੀ ਘਰੇ ਮਾਂ ਸੀ, ਉਹਨੂੰ ਰੋਕਦੀ ਸੀ, ਕਹਿੰਦੀ ਹੋਊ ਵੀ ਤੂੰ ਕੀ ਲੈਣਾ ਵੀ ਭਾਈ ਛੱਡ ਪਰਾਂ, ਜੋ ਤੇਰਾ ਸਮਝੌਤਾ ਹੋ ਸਕਦਾ। ਸਾਰੇ ਰਿਸ਼ਤੇ ਸੀ। ਤੇ ਭਗਤ ਸਿੰਘ ਆਪਦੀ ਚਿੱਠੀ 'ਚ ਵੀ ਲਿਖਦਾ ਲਾਸਟ 'ਚ ਵੀ ਮੈਂ ਕਿਉਂ ਫਾਂਸੀ ਨੂੰ ਚੁਣਿਆ ਜ਼ਿੰਦਗੀ ਦੀ ਜਗ੍ਹਾ। ਉਹ ਕਹਿੰਦਾ ਜ਼ਿੰਦਗੀ ਹਰ ਇੱਕ ਨੂੰ ਚੰਗੀ ਲੱਗਦੀ ਹੈ, ਕਹਿੰਦਾ ਮੈਨੂੰ ਵੀ ਲੱਗਦੀ ਹੈ, ਪਰ ਮੇਰਾ ਨਾਮ ਕਹਿੰਦਾ ਅੱਜ ਦੀ ਘੜੀ ਦੇਸ਼ ਦੇ ਨੌਜਵਾਨਾਂ ਲਈ ਆਜ਼ਾਦੀ ਦਾ ਪ੍ਰਤੀਕ ਬਣ ਚੁੱਕਿਆ।
ਜੇ ਕਹਿੰਦਾ ਮੈਂ ਫਾਂਸੀ ਤੇ ਨਹੀਂ ਚੜ੍ਹਦਾ, ਜੇ ਮੈਂ ਬਚ ਜਾਣਾ ਤਾਂ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਪੇਸ਼ੀਆਂ ਹੋਣ ਜਿਹੜੀਆਂ ਲੋਕਾਂ ਦੇ ਸਾਹਮਣੇ ਆ ਜਾਣ, ਪਰ ਜੇ ਕਹਿੰਦਾ ਅੱਜ ਮੈਂ ਹੱਸਦਾ ਹੱਸਦਾ ਫਾਂਸੀ ਦੇ ਫੰਦੇ ਤੇ ਚੜ੍ਹ ਜਾਣਾ ਤਾਂ ਦੇਸ਼ ਦੀਆਂ ਮਾਵਾਂ ਮੇਰੇ ਤੇ ਮਾਣ ਮਹਿਸੂਸ ਕਰਨਗੀਆਂ ਤੇ ਹਰੇਕ ਮਾਂ ਕਹੂਗੀ ਮੇਰੀ ਕੁੱਖੋਂ ਭਗਤ ਸਿੰਘ ਜੰਮੇ। ਤੇ ਉਹੀ ਹੋਇਆ, ਭਗਤ ਸਿੰਘ ਫਾਂਸੀ ਤੇ ਚੜ੍ਹਿਆ ਤੇ ਇੱਕ ਲਹਿਰ ਚੱਲੀ ਤੇ ਉਹਨਾਂ ਨੌਜਵਾਨਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ। ਪੱਤਰਕਾਰਾਂ ਨੇ ਪੁੱਛ ਲਿਆ ਵੀ ਜੀ ਤੁਹਾਡੇ ਨਾਨਾ ਜਥੇਦਾਰ ਰੂੜ ਸਿੰਘ ਨੇ ਜਨਰਲ ਡਾਇਰ ਦੇ ਸਰੋਪਾ ਪਾਇਆ ਜਿਹਨੇ ਜਲਿਆਂਵਾਲੇ ਬਾਗ ਦਾ ਕਤਲੇਆਮ ਕੀਤਾ। ਤਾਂ ਮਾਨ ਸਾਹਿਬ ਕਹਿੰਦੇ ਜੀ ਉਹ ਤਾਂ ਮੇਰੇ ਨਾਨੇ ਨੇ ਠੰਡਾ ਕੀਤਾ ਸੀ ਸਰੋਪਾ ਪਾ ਕੇ, ਨਹੀਂ ਉਹ ਹੋਰ ਵੀ ਸਿੱਖਾਂ ਦਾ ਨੁਕਸਾਨ ਹੈ ਜਿਹੜਾ ਉਹ ਕਰ ਸਕਦਾ ਸੀ। ਤੁਸੀਂ ਸੋਚੋ ਕਿ ਉਦੋਂ ਕਿੱਦਾਂ ਦਾ ਮਾਹੌਲ ਹੋਣਾ ਕਿ ਇੱਕ ਅੰਗਰੇਜ਼ ਅਫਸਰ ਜਿਹਨੇ ਹਜ਼ਾਰਾਂ ਸਿੱਖਾਂ ਦਾ, ਬੇਕਸੂਰ ਬੱਚਿਆਂ ਦਾ ਕਤਲ ਕਰਤਾ, ਲਾਸ਼ਾਂ ਵਿਛਾਤੀਆਂ, ਕਿਵੇਂ ਦਾ ਉਦੋਂ ਮਾਹੌਲ ਹੋਣਾ ਤੇ ਉਦੋਂ ਜਿਹੜੇ ਸਿੱਖ ਨੇ ਉਸ ਜਨਰਲ ਡਾਇਰ ਦੇ ਸਰੋਪਾ ਪਾਇਆ ਹੋਣਾ ਉਹਦੇ ਬਾਰੇ ਉਦੋਂ ਸਮੇਂ ਦੇ ਜਿਹੜੇ ਲੋਕ ਨੇ ਕੀ ਸੋਚਦੇ ਹੋਣਗੇ। ਤੇ ਉਹਦੇ ਬਾਰੇ ਮਾਨ ਸਾਹਿਬ ਨੂੰ ਘੱਟੋ ਘੱਟ ਹੁਣ ਮਾਫੀ ਮੰਗ ਲੈਣੀ ਚਾਹੀਦੀ ਸੀ, ਮਾਫੀ ਨਹੀਂ ਮੰਗੀ। ਆਖੇ ਜੀ ਮੇਰੇ ਨਾਨੇ ਠੰਡਾ ਕੀਤਾ। ਇੱਕ ਪਾਸੇ ਉਦੋਂ ਜਥੇਦਾਰ ਰੂੜ ਸਿੰਘ ਸੀ ਮਾਨ ਸਾਹਿਬ ਦਾ ਨਾਨਾ, ਤੇ ਇੱਕ ਪਾਸੇ ਭਰਾਵੋ ਤੁਹਾਡਾ ਗਵਾਂਢੀ ਊਧਮ ਸਿੰਘ ਵੀ ਸੀ, ਜਿਹਨੇ ਕਿੰਨੇ ਸਾਲ ਆਪਣੇ ਜਿਗਰੇ ਚ ਅੱਗ ਬਾਲੀ ਰੱਖੀ ਤੇ 20 ਸਾਲ ਜਾ ਕੇ ਵੀ ਲੰਡਨ ਚੋਂ ਜਿਹੜਾ ਜਨਰਲ ਡਾਇਰ ਤੋਂ ਬਦਲਾ ਲਿਆ। ਉਹ ਸਿੱਖ ਸੀ, ਉਹ ਮਹਾਨ ਸੀ ਜਾਂ ਮਾਨ ਸਾਹਿਬ ਦਾ ਨਾਨਾ? ਤੁਹਾਨੂੰ ਇਦਾਂ ਦੇ ਆਜ਼ਾਦੀ ਘੁਲਾਟੀ ਤਾਂ ਮਾਨ ਸਾਹਿਬ ਨੂੰ ਬੁਰੇ ਲੱਗਦੇ ਆ ਤੇ ਆਪਦੇ ਨਾਨੇ ਦਾ ਸਤਿਕਾਰ ਕਰਦੇ ਆ ਵੀ ਜਿਹਨੇ ਉਹਨੂੰ ਡਿਫੈਂਡ ਕਰਨ ਲਈ ਕਿਹਾ ਕਿ ਜੀ ਮੇਰੇ ਨਾਨੇ ਨੇ ਠੰਡਾ ਕੀਤਾ। ਸੋ ਭਰਾ ਮੇਰਿਓ, ਇਹ ਉਹ ਲੋਕ ਨੇ ਜਿਹੜੇ ਕੇਵਲ ਤੇ ਕੇਵਲ ਤੱਤੀਆਂ ਗੱਲਾਂ ਕਰਕੇ ਸਾਡੇ ਜਿਹੜੇ 18 19 ਸਾਲ ਦੇ, 20 ਸਾਲ ਦੇ ਜਿਹੜੇ ਬੱਚੇ ਆ, ਜਿਨ੍ਹਾਂ ਨੂੰ ਕੁਝ ਪਤਾ ਨਹੀਂ, ਉਹਨਾਂ ਨੂੰ ਗੁੰਮਰਾਹ ਕਰਦੇ ਆ। ਲੋਕਾਂ ਦੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕਰਨ ਤੋਂ ਬਿਨਾਂ ਆ ਪਿਛਲੇ ਕੁਝ ਸਾਲਾਂ ਦੀ ਮਾਨ ਸਾਹਿਬ ਦੀ ਮੈਨੂੰ ਇਹ ਦੱਸ ਦਿਓ ਵੀ ਪ੍ਰਾਪਤੀ ਕੀ ਹੈ। ਬਾਕੀ ਤੁਸੀਂ ਹੋਰ ਬੜੀਆਂ ਵੀਡੀਓ ਦੇਖਦੇ ਹੋ, ਰੋਜ਼ ਆਉਣੀਆਂ, ਮੈਂ ਉਹਨਾਂ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ। ਸੋ ਤੁਸੀਂ ਬੜੇ ਸਿਆਣੇ ਹੋ। ਸਾਡੀ ਪਾਰਟੀ ਕੋਈ ਲੋਕਾਂ ਨੂੰ ਧਰਮਾਂ ਤੇ ਵੰਡਣ ਦਾ ਕੰਮ ਨਹੀਂ ਕਰਦੀ, ਕੋਈ ਲੋਕਾਂ ਨੂੰ ਜਾਤ ਪਾਤ ਤੇ ਲੜਾਉਣ ਦਾ ਕੰਮ ਨਹੀਂ ਕਰਦੀ। ਧਰਮ ਨਿਰਪੱਖ ਪਾਰਟੀ ਹੈ ਤੇ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ।